ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੇ ਆਪਣਾ ਨਵਾਂ ਪ੍ਰਧਾਨ ਨਿਯੁਕਤ ਕਰ ਦਿੱਤਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਅੱਜ ਤੋਂ ਪਹਿਲਾਂ 15 ਦਿਨ ਆਪਣਾ ਅਸਤੀਫਾ Shiromani Akali Dal ਦੀ ਕਾਰਜਕਾਰੀ ਕਮੇਟੀ, ਜਿਸ ਦੇ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਸੌਂਪ ਦਿੱਤਾ ਸੀ। ਫੈਸਲਾ ਮਨਜ਼ੂਰ ਨਹੀਂ ਕੀਤਾ ਗਿਆ, ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਜੁੰਡੀ ਦੇ ਯਾਰ ਸੀ ਜਾਂ ਜਿਹੜੇ ਟਕਸਾਲੀ ਆਗੂ ਸੀ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦਾ ਕਿ ਤੁਸੀਂ ਆਪਣਾ ਅਸਤੀਫਾ ਕਿਉਂ ਦਿੱਤਾ। ਫਿਰ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਆਲੇ ਦੁਆਲੇ ਹੋ ਗਿਆ ਕਿ ਕਿਸੇ ਵੀ ਹਾਲਤ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਣਾ। ਲੇਕਿਨ ਇਧਰ ਨਵੇਂ ਪ੍ਰਧਾਨ ਉੱਤੇ ਮੋਹਰ ਲਾ ਦਿੱਤੀ ਗਈ ਹੈ Shiromani Akali Dal ਦੇ ਵਿੱਚ। ਜੇ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਵੱਡੀ ਧਾਰਨਾ ਲਾਈ ਗਈ ਕਿ 2 ਦਸੰਬਰ ਨੂੰ ਜਿਹੜੇ ਪ੍ਰਧਾਨ, ਜਿਹੜੇ ਵਜ਼ੀਰ ਸੀ, ਸਾਬਕਾ ਜਥੇਦਾਰ ਅਤੇ ਸਾਬਕਾ ਐਸਜੀਪੀਸੀ ਯਾਨੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤਲਬ ਹੋ ਰਹੇ ਨੇ। ਕਿੱਥੇ ਤਲਬ ਹੋ ਰਹੇ ਨੇ? ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਉਹਨਾਂ ਕਿਹਾ ਜੇਕਰ ਕੋਈ ਚੂੰ ਚੜੀਕ ਕਰਦਾ ਹੈ, ਉਹਨੂੰ ਬਾਹਰ ਕੱਢਿਆ ਜਾਵੇਗਾ, ਯਾਨੀ ਕਿ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਮੰਥਨ ਕਰਨਾ ਪਵੇਗਾ। ਇੱਧਰ ਕਿ ਉਸ ਤੋਂ ਪਹਿਲਾਂ ਵੱਡਾ ਫੈਸਲਾ ਹੋਵੇ, ਡੇਰਾ ਸੌਰੀ ਨਕੋਦਰ ਹਲਕੇ ਦੇ ਜਿਹੜੇ ਲਗਾਤਾਰ ਆਪਣੀਆਂ ਸੇਵਾਵਾਂ Shiromani Akali Dal ਦੇ ਵਿੱਚ ਦੇ ਰਹੇ ਨੇ, ਉਹਨਾਂ ਨੂੰ ਅੱਜ ਪ੍ਰਧਾਨ ਬਣਾ ਦਿੱਤਾ ਗਿਆ ਹੈ। ਇਸ ਦਾ ਖੁਲਾਸਾ ਜਿਹੜਾ ਹੈ ਯੂਥ Shiromani Akali Dal ਦੇ ਪ੍ਰਧਾਨ ਝਿੰਜਰ ਸਾਹਿਬ ਨੇ ਕੀਤਾ। ਝਿੰਜਰ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਦੀਆਂ ਲੰਮੇ ਸਮੇਂ ਤੋਂ ਸੇਵਾਵਾਂ ਜਿਹੜੀਆਂ ਨੇ ਦੇਖਦੇ ਆ ਰਹੇ ਹਾਂ। ਸਾਨੂੰ ਮਾਣ ਹੈ ਕਿ Shiromani Akali Dal ਦੇ ਵਿੱਚ ਐਜ਼ ਏ ਪ੍ਰਧਾਨ ਵਜੋਂ ਇਹ ਬੜੇ ਵੱਡੇ ਪੱਧਰ ਤੇ Shiromani Akali Dal ਨੂੰ ਅੱਗੇ ਲੈ ਕੇ ਜਾਣਗੇ। ਇਸ ਗੱਲ ਦਾ ਖੁਲਾਸਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਝਿੰਜਰ ਸਾਹਿਬ ਨੇ ਕੀਤਾ, ਕਿਉਂਕਿ ਝਿੰਜਰ ਸਾਹਿਬ ਯੂਥ Shiromani Akali Dal ਦੇ ਯੂਥ ਵਿੰਗ ਦੇ ਪ੍ਰਧਾਨ ਨੇ। ਇੱਧਰ ਗੁਰਪ੍ਰੀਤ ਸਿੰਘ ਪੰਡਾਲ ਜਿਹੜੇ ਹਲਕਾ ਨਕੋਦਰ ਤੋਂ ਨੇ, ਜਿਹੜੇ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ Shiromani Akali Dal ਦੇ ਵਿੱਚ ਦੇ ਰਹੇ ਨੇ, ਉਹਨਾਂ ਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਪੰਡਾਲ ਨੂੰ Shiromani Akali Dal ਯੂਥ ਵਿੰਗ ਦਾ ਮੀਤ ਪ੍ਰਧਾਨ, ਕੌਮੀ ਮੀਤ ਪ੍ਰਧਾਨ ਬਣਾ ਦਿੱਤਾ ਗਿਆ ਹੈ। ਇਸ ਤੇ ਮੋਹਰ ਲਾ ਦਿੱਤੀ ਹੈ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ। ਦੂਸਰੇ ਪਾਸੇ Shiromani Akali Dal ਯੂਥ ਪ੍ਰਧਾਨ ਝਿੰਜਰ ਸਾਹਿਬ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਗੁਰਪ੍ਰੀਤ ਸਿੰਘ ਪੰਡਾਲ ਦੀਆਂ ਸੇਵਾਵਾਂ ਤੋਂ ਬਹੁਤ ਖੁਸ਼ ਹਾਂ। ਸਾਨੂੰ ਮਾਣ ਹੈ ਕਿ ਗੁਰਪ੍ਰੀਤ ਪੰਡਾਲ ਜੋ ਹਲਕਾ ਨਕੋਦਰ ਤੋਂ ਨੇ, ਉਹ Shiromani Akali Dal ਦੇ ਕੌਮੀ ਮੀਤ ਪ੍ਰਧਾਨ ਦੇ ਵਜੋਂ ਆਪਣੀਆਂ ਸੇਵਾਵਾਂ ਦਿੰਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ ਤੇ Shiromani Akali Dal ਦੀ ਸਿਆਸਤ ਨੂੰ ਹੁਲਾਰਾ ਦਿੱਤਾ ਜਾਵੇਗਾ ਗੁਰਪ੍ਰੀਤ ਭੰਡਾਲ ਵੱਲੋਂ ਇਸ, ਕਿਉਂਕਿ ਸਾਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਪਿਛਲੇ ਕਈ ਦਹਾਕਿਆਂ ਤੋਂ ਵਾਰ-ਵਾਰ ਸੇਵਾਵਾਂ ਦਾ ਜ਼ਿਕਰ ਹੋ ਰਿਹਾ ਸੀ ਗੁਰਪ੍ਰੀਤ ਭੰਡਾਲ ਦਾ, ਕਿ ਗੁਰਪ੍ਰੀਤ ਭੰਡਾਲ ਨੂੰ ਕਿਸੇ ਵੱਡੇ ਅਹੁਦੇ ਦੇ ਨਾਲ ਨਿਵਾਜਿਆ ਜਾਣਾ ਚਾਹੀਦਾ। ਇਸ ਲਈ ਗੁਰਪ੍ਰੀਤ ਭੰਡਾਲ ਨੂੰ ਕੌਮੀ ਮੀਤ ਪ੍ਰਧਾਨ ਯੂਥ Shiromani Akali Dal ਵਿੰਗ ਦਾ ਬਣਾ ਦਿੱਤਾ ਗਿਆ ਹੈ। ਧੰਨਵਾਦ।